ਸਰ, ਤੁਹਾਡੇ ਇੱਕ ਸੰਸਥਾ ਬਣਾਈ ਗਈ ਹੈ ਜਿਸ ਵੱਲੋਂ ਕਾਰਵਾਈ ਕਰਦੇ ਇੱਕ RTI ਪਾਈ ਗਈ ਸੀ ਡਾਕਟਰ ਲਖਵੀਰ ਸਿੰਘ, ਜੋ ਕਿ ਸਿਹਤ ਅਫਸਰ ਰਹੇ ਨੇ, ਉਹਨਾਂ ਦੇ ਸਬੰਧ ਦੇ ਵਿੱਚ ਕੀ ਉਹਨਾਂ ਦਾ ਰਿਜ਼ਲਟ ਆਇਆ ਜੀ, ਤੇ ਕਿ ਤੁਸੀਂ RTI ਕਿਸ ਸਬੰਧ ਵਿੱਚ ਪਾਈ ਸੀ?
ਅਸੀਂ ਸਿਹਤ ਵਿਭਾਗ ਵੱਲੋਂ ਪਿਛਲੇ ਸਮੇਂ ਵਿੱਚ ਕੁਝ ਡਾਕਟਰ ਛਾਪੇ ਮਾਰਦੇ ਸਨ, ਕਿਤੇ ਕੋਈ ਗਲਤ ਲੋਕਾਂ ਦੀ ਸਿਹਤ ਵਾਸਤੇ ਜਿਹੜੀਆਂ ਹੈਗੀਆਂ ਚੀਜ਼ਾਂ ਉਹ ਲੋਕ ਬਣਾ ਰਹੇ ਆ, ਉਹਨਾਂ ਨੂੰ ਉਹ ਹਾਈਲਾਈਟ ਕਰਦੇ ਸੀਗੇ ਵੀ ਅਸੀਂ ਇਹ ਮਤਲਬ ਲੋਕਾਂ ਦੀ ਸੁਰੱਖਿਆ ਵਾਸਤੇ ਹੀ ਸਾਰਾ ਕੁਝ ਕਰ ਰਹੇ ਹਾਂ। ਲੇਕਿਨ ਉਹ ਜਦੋਂ ਅਸੀਂ ਉਹਦੇ ਸੰਬੰਧ ਵਿੱਚ RTI ਪਾਈ, ਮੈਂ ਤੁਹਾਨੂੰ RTI ਦਾ ਸਵਾਲ ਪੜ੍ਹ ਕੇ ਦੱਸਦਾ। ਹਰ ਵਾਰ ਮਾਰੇ ਗਏ ਛਾਪਿਆਂ ਦੌਰਾਨ ਭਰੇ ਗਏ ਸੈਂਪਲਾਂ ਦੀਆਂ ਵਿਭਾਗ ਨੂੰ ਪ੍ਰਾਪਤ ਹੋਈਆਂ ਲੈਬਾਰਟਰੀ ਰਿਪੋਰਟਾਂ ਸੰਬੰਧੀ ਮੁਕੰਮਲ ਰਿਕਾਰਡ ਸੂਚਨਾ ਦਿੱਤਾ ਜਾਵੇ। ਹੁਣ ਰਿਪੋਰਟਾਂ ਜਿਹੜੀਆਂ ਹੈਗੀਆਂ, ਉਹ ਕਿਸੇ ਦਾ ਚਲਾਨ ਕੀਤਾ ਹੈ ਨਾ, ਉਹਦੀ ਰਿਪੋਰਟ ਤਾਂ ਉਹੀ ਹੋਣੀ ਹੈ ਨਾ, ਉਹਦਾ ਰਿਕਾਰਡ ਵੀ ਆਉਣਾ, ਉਹ ਸਰਕਾਰੀ ਤੌਰ ਤੇ ਹੋਣਾ। ਇਹਨਾਂ ਨੇ ਅੱਗੇ ਲਿਖਤਾ ਵੀ ਇਹ ਤੀਜੀ ਪਾਰਟੀ ਨਾਲ ਸੰਬੰਧਿਤ ਹੈ, ਜਦ ਕਿ ਤੀਜੀ ਪਾਰਟੀ ਕੁਝ ਵੀ ਨਹੀਂ ਹੈਗੀ। ਜਿਹਦਾ ਤੁਸੀਂ ਚਲਾਨ ਕੀਤਾ ਉਹਦੀ ਰਿਪੋਰਟ ਆਉਣੀ ਆ, ਜਿਹਦੀ ਰਿਪੋਰਟ ਆਉਣੀ ਆ ਉਹਦਾ ਰਿਕਾਰਡ ਬਣਨਾ। ਇਸੇ ਤਰ੍ਹਾਂ ਹੀ ਜਿਹੜਾ ਇਹਨਾਂ ਰਿਪੋਰਟਾਂ ਵਿੱਚ ਅਗਲਾ ਸਵਾਲ ਹੈ, ਇਹਨਾਂ ਰਿਪੋਰਟਾਂ ਵਿੱਚ ਹਰ ਵਾਰ ਮਾਰੇ ਗਏ ਛਾਪਿਆਂ ਦੌਰਾਨ ਭਰੇ ਗਏ ਸੈਂਪਲਾਂ ਵਿੱਚੋਂ ਕਿੰਨੇ ਪਾਸ ਹੋਏ ਤੇ ਕਿੰਨੇ ਫੇਲ ਪਾਏ ਗਏ, ਸੰਬੰਧਿਤ ਮੁਕੰਮਲ ਰਿਕਾਰਡ ਸੂਚਨਾ ਦਿੱਤੀ ਜਾਵੇ।
ਇਹਦਾ ਕੀ ਰਿਪਲਾਈ ਹੈ?
ਇਹਦਾ ਰਿਪਲਾਈ ਇਹ ਹੈ ਕਿ ਲੜੀ ਨੰਬਰ 4 ਅਧੀਨ ਮੰਗੀ ਗਈ ਸੂਚਨਾ ਤੀਜੀ ਪਾਰਟੀ ਨਾਲ ਇਹ ਵੀ ਉਹੀ ਦਿੱਤਾ।
ਤੇ ਫਿਰ ਤੀਜੀ ਪਾਰਟੀ ਕਿਹੜੀ ਹੋਈ ਜੀ? ਕਿਹਨੂੰ ਕਹੀ ਜਾਂਦੇ ਤੀਜੀ
ਥਰਡ ਪਾਰਟੀ?
ਇਹ ਥਰਡ ਪਾਰਟੀ ਉਹ ਚੀਜ਼ ਹੁੰਦੀ ਆ ਜਦੋਂ ਕਿਸੇ ਦੇ ਨਾਲ ਤੁਸੀਂ ਪਰਸਨਲ ਕਿਸੇ ਦੇ ਨਾਲ ਰਿਲੇਟ ਹੁੰਦੀ ਕੋਈ ਚੀਜ਼ ਮੰਗਦੇ ਹੋ। ਮਤਲਬ ਮੰਗ ਰਹੇ ਅਸੀਂ ਸਰਕਾਰੀ ਰਿਕਾਰਡ, ਉਹ ਕਹਿ ਰਹੇ ਹੈ ਜੀ ਕਿਸੇ ਦਾ ਪਰਸਨਲ ਰਿਕਾਰਡ ਹੈ। ਪਰਸਨਲ ਰਿਕਾਰਡ ਅਸੀਂ ਕਿਸੇ ਦਾ ਮੰਗਿਆ ਨਹੀਂ। ਇਹ ਉਹਨਾਂ ਨੇ ਜਵਾਬ ਗਲਤ ਦਿੱਤਾ, ਜਿਹੜਾ ਕਿ ਸਾਨੂੰ ਰਿਕਾਰਡ ਦੇਣਾ ਬਣਦਾ ਸੀ। ਅੱਗੇ ਨੈਕਸਟ ਨੰਬਰ ਦੇ ਵਿੱਚ, ਇਹਨਾਂ ਰਿਪੋਰਟਾਂ ਵਿੱਚ ਫੇਲ ਪਾਏ ਗਏ ਸੈਂਪਲਾਂ ਨਾਲ ਸੰਬੰਧਿਤ ਦੁਕਾਨਾਂ, ਫਰਮਾਂ, ਅਦਾਰਿਆਂ ਦੇ ਖਿਲਾਫ ਕੀਤੀ ਗਈ ਕਾਰਵਾਈ ਨਾਲ ਸੰਬੰਧਿਤ, ਅਸੀਂ ਕਾਰਵਾਈ ਮੰਗੀ ਹੈ, ਲੇਕਿਨ ਉਹ ਕੀ ਲਿਖ ਰਹੇ ਨੇ? ਡਾਕਟਰ ਲਖਵੀਰ ਸਿੰਘ ਜ਼ਿਲ੍ਹਾ ਸਿਹਤ ਅਫਸਰ ਦੀ ਹੁਸ਼ਿਆਰਪੁਰ ਤੈਨਾਤੀ ਦੌਰਾਨ 1105 ਸੈਂਪਲ ਭਰੇ ਗਏ ਤੇ 171 ਫੇਲ ਹੋਏ। ਜਿਹੜਾ ਅਸੀਂ ਉੱਪਰ ਮੰਗਿਆ ਸੀ ਉਹਦਾ ਜਵਾਬ ਇੱਥੇ ਦਿੱਤਾ। ਉਹਨੂੰ ਇਹਦਾ ਜਵਾਬ ਦੇਣ ਦੀ ਬਜਾਏ ਇਹਦੀ ਰਿਪੋਰਟ ਦੇਣੀ ਸੀ, ਲੇਕਿਨ ਉਹਦਾ ਖਾਨਾ ਪੂਰਤੀ ਕਰਨ ਵਾਸਤੇ ਉਹਦਾ ਜਵਾਬ ਥੱਲੇ ਦੇ ਕੇ ਖਾਨਾ ਪੂਰਤੀ ਕਰਤੀ, ਰਿਕਾਰਡ ਇਹਦਾ ਵੀ ਦੇ ਦਿੱਤਾ। ਅੱਗੇ ਅਸੀਂ ਛੇਵੇਂ 'ਚ ਪੁੱਛਿਆ, ਜ਼ਿਲ੍ਹਾ ਸਿਹਤ ਅਫਸਰ ਡਾਕਟਰ ਲਖਵੀਰ ਸਿੰਘ ਵੱਲੋਂ ਕਾਰੋਬਾਰੀ ਅਦਾਰਿਆਂ ਨੂੰ ਗੁਪਤ ਵਿਭਾਗੀ ਕਾਰਵਾਈ ਛਾਪੇ ਮਾਰਨ ਸਮੇਂ ਮੀਡੀਆ ਦੀ ਟੀਮ ਆਪਣੇ ਨਾਲ ਲਿਜਾਣ ਸੰਬੰਧੀ ਸਿਵਲ ਸਰਜਨ ਦਫ਼ਤਰ ਜਾਂ ਹੋਰ ਸਮਰੱਥ ਅਧਿਕਾਰੀ ਵੱਲੋਂ ਦਿੱਤੀ ਗਈ ਪ੍ਰਵਾਨਗੀ ਸੰਬੰਧੀ ਰਿਕਾਰਡ ਸੂਚਨਾ ਦਿੱਤੀ ਜਾਵੇ। ਅੱਗੇ ਲਿਖ ਰਿਹਾ ਜੀ, ਲੜੀ ਨੰਬਰ 6 'ਚ ਮੰਗੀ ਗਈ ਸੂਚਨਾ ਮਾਸ ਮੀਡੀਆ ਨਾਲ ਸੰਬੰਧਿਤ ਹੈ। ਮਾਸ ਮੀਡੀਆ ਜਿਹੜਾ ਹੈਗਾ ਉਹਨਾਂ ਦਾ, ਉਹ ਉਸੇ ਦਫ਼ਤਰ 'ਚ ਹੀ ਹੈ, ਇੱਕੋ ਕੰਪਲੈਕਸ ਹੈ, ਲੇਕਿਨ ਜਵਾਬ ਦੇਣ ਦੀ ਬਜਾਏ ਇਹ ਗੱਲ ਲਿਖ ਕੇ ਆਪਣਾ ਖਹਿੜਾ ਫੇਰ ਛੁਡਾ ਲਿਆ। ਇਸੇ ਤਰ੍ਹਾਂ ਇਹ 14 15 ਕੁਐਸਚਨ ਜਿਹੜੇ ਹੈਗੇ ਆ, ਉਹਨਾਂ ਵਿੱਚ ਇਹਨਾਂ ਨੇ ਇਸੇ ਤਰ੍ਹਾਂ ਹੀ ਮਤਲਬ ਜਿਹੜਾ ਹੈਗਾ ਉਹ ਆਪਣਾ ਜਵਾਬ ਦੇ ਕੇ ਇਹਨੂੰ ਗੋਲਮੋਲ ਕਰਨ ਦੀ ਕੋਸ਼ਿਸ਼ ਕੀਤੀ ਆ, ਜਿਹੜਾ ਕਿ ਲੋਕਾਂ ਲਈ ਤੇ RTI act ਦੇ।
ਤੇ ਅੱਗਾਂ ਤੁਸੀਂ ਕੀ ਫਿਰ ਕਾਰਵਾਈ ਕਰ ਰਹੇ ਹੋ ਜਿਹੜਾ ਜਦ ਤੁਹਾਡੀ RTI ਦਾ ਜਵਾਬ ਤਾਂ ਤਸੱਲੀਯੋਗ ਮਿਲਿਆ ਨਹੀਂ ਹੈਗਾ?
ਅਸੀਂ ਇਹਨਾਂ ਨੂੰ ਫਿਰ ਦੁਬਾਰਾ ਇੱਕ ਵਾਰੀ ਇਹਦਾ ਜਵਾਬ ਦੇ ਕੇ ਭੇਜਿਆ ਵੀ ਤੁਸੀਂ ਭਾਈ ਆਹ ਜਿਹੜਾ ਜੋ ਸਾਨੂੰ ਦਿੱਤਾ ਰਿਕਾਰਡ, ਇਹ ਬਿਲਕੁਲ ਗਲਤ ਹੈ। ਜੇ ਸਾਨੂੰ ਅੱਗੇ 15 ਦਿਨਾਂ ਦੇ ਵਿੱਚ ਹੋਰ ਇਹਦਾ ਜਵਾਬ ਨਾ ਆਇਆ ਤਾਂ ਫਿਰ ਅਸੀਂ ਇਹਦੀ ਕਮਿਸ਼ਨਰ ਨੂੰ ਅਪੀਲ ਕਰਾਂਗੇ ਤੇ ਉੱਥੇ ਇਹਨਾਂ ਦੀ ਪੇਸ਼ੀ ਕਰਾਵਾਂਗੇ।
ਰਲ ਮਿਲ ਕੇ ਕੀ ਕਿਹਾ ਜਾ ਸਕਦਾ ਕਿ ਜਿਹੜਾ ਡਾਕਟਰ ਲਖਵੀਰ ਨੇ ਜਿਹੜਾ ਛਾਪੇਮਾਰੀ ਕਰਦਾ ਸੀਗਾ, ਉਹ ਨਜਾਇਜ਼ ਸੀਗੇ?
ਉਹ ਸਿਰਫ ਨਿੱਜੀ ਮਫਾਦਾਂ ਨੂੰ, ਆਪਣੇ ਆਪ ਨੂੰ ਹੀਰੋ ਬਣਾਉਣ ਵਾਸਤੇ, ਕਿਉਂਕਿ ਜਿਵੇਂ ਹੁਣ ਰਿਟਾਇਰਮੈਂਟ ਉਹਨਾਂ ਨੇ ਲੈ ਲਈ ਹੈ, ਰਿਟਾਇਰਮੈਂਟ ਤੋਂ ਬਾਅਦ ਉਹ ਪੋਲੀਟੀਕਲੀ ਗਏ ਆ, ਉਹ ਆਪਣੇ ਆਪ ਨੂੰ ਪੋਲੀਟੀਕਲ ਉਭਾਰ ਦੇਣਾ ਚਾਹੁੰਦੇ ਸੀ, ਉਹ ਉਹਨਾਂ ਨੇ ਆਪਣਾ ਮਕਸਦ ਪੂਰਾ ਕੀਤਾ।
ਸਰ, ਕੀ ਜ਼ਿਲ੍ਹਾ ਸਿਹਤ ਅਫਸਰ ਇਹਦਾ ਛਾਪੇ ਮਾਰ ਸਕਦਾ? ਉਹ ਅਥਾਰਟੀ ਹੈ ਇਸ ਚੀਜ਼ ਦੀ?
ਸਾਡੇ ਕੋਲ ਇਹਦੇ ਵਿੱਚ ਉਹਨਾਂ ਨੇ ਲਿਖ ਕੇ ਦਿੱਤਾ ਇਸੇ ਦੇ ਵਿੱਚ ਹੀ ਵੀ ਜ਼ਿਲ੍ਹਾ ਸਿਹਤ ਅਫਸਰ ਕੋਈ ਛਾਪਾ ਨਹੀਂ ਮਾਰ ਸਕਦਾ, ਸਿਰਫ ਤੇ ਸਿਰਫ ਫੂਡ ਸੇਫਟੀ ਅਫਸਰ ਹੀ ਛਾਪਾ ਮਾਰ ਸਕਦਾ ਤੇ ਉਹੀ ਸੈਂਪਲ ਭਰ ਸਕਦਾ।
ਸਰ, ਜਿਹੜਾ ਤੁਸੀਂ RTI ਮੰਗੀ ਆ, ਉਹਦੇ ਵਿੱਚ ਡਿਪਾਰਟਮੈਂਟ ਨੇ ਸਪਸ਼ਟ ਸ਼ਬਦਾਂ ਦੇ ਵਿੱਚ ਕਿਹਾ ਹੈਗਾ ਕਿ ਡਾਕਟਰ ਲਖਵੀਰ ਸਿੰਘ ਨੂੰ ਇਸ ਤਰ੍ਹਾਂ ਛਾਪੇਮਾਰੀ ਮਾਰਨ ਦਾ ਕੋਈ ਅਧਿਕਾਰ ਨਹੀਂ ਹੈਗਾ, ਤੇ ਦੂਜੇ ਪਾਸੇ ਉਹੀ ਡਿਪਾਰਟਮੈਂਟ ਨੇ ਕਿਉਂ ਨਹੀਂ ਫਿਰ ਕਾਰਵਾਈ ਕੋਈ ਵੀ ਕੀਤੀ ਇਸ ਦੇ ਖਿਲਾਫ?
ਇਸ ਦੇ ਸਬੰਧ ਵਿੱਚ ਜਦੋਂ ਉਹਨਾਂ ਨੇ ਸਾਨੂੰ ਨਹੀਂ ਦਿੱਤਾ ਰਿਕਾਰਡ, ਤਾਂ ਅਸੀਂ ਇੱਕ ਵੱਖਰੀ ਹੋਰ RTI ਪਾਈ, ਜਿਹਦੇ ਵਿੱਚ ਇਹ ਮੰਗ ਕੀਤੀ ਆ ਵੀ ਜੇਕਰ ਇਹਨੂੰ ਅਧਿਕਾਰ ਨਹੀਂ ਸੀ ਤਾਂ ਸਿਵਲ ਸਰਜਨ ਨੇ ਉਹਦੇ ਬਾਰੇ ਵਿੱਚ ਕੀ ਕਾਰਵਾਈ ਕੀਤੀ ਆ। ਉਹ ਅਗਲੇ ਜਦੋਂ ਸਾਨੂੰ ਉਹਦਾ ਰਿਕਾਰਡ ਆਏਗਾ, ਉਹਦੇ ਸਬੰਧ ਵਿੱਚ ਅਸੀਂ ਫਿਰ ਤੁਹਾਨੂੰ ਦੱਸਾਂਗੇ।
ਨਹੀਂ ਤਾਂ ਫਿਰ ਹੁਣ ਅੱਗਾਂ ਤੁਸੀਂ ਕਾਰਵਾਈ ਕਰੋਗੇ?
ਹਾਂ, ਅਸੀਂ ਇਸ ਗੱਲ ਲਈ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀਆਂ ਇਹ ਅਨਆਥੋਰਾਈਜ਼ ਵੀਡੀਓ ਬਣਾਈਆਂ ਜਾਂ ਸੌਰੀ ਜਾਂ ਮਤਲਬ ਜਿਹੜੀਆਂ ਇਹ ਛਾਪੇਮਾਰੀ ਕੀਤੀ ਆ, ਉਹਦੇ ਸੰਬੰਧ ਅਸੀਂ ਸਰਕਾਰ ਤੋਂ ਉੱਚ ਪੱਧਰੀ ਜਾਂਚ ਦੀ ਮੰਗ ਕਰਦੇ ਹਾਂ ਤੇ ਅਸੀਂ RTI centre ਨੂੰ, RTI commissioner ਨੂੰ ਇਹ ਬੇਨਤੀ ਕਰਾਂਗੇ ਕਿ ਉਹ ਅਜਿਹੀਆਂ ਜਿਹੜੀਆਂ ਆਰਟੀਆਈਆਂ ਪਾਈਆਂ ਜਾਂਦੀਆਂ, ਉਹਨਾਂ ਦਾ ਰਿਕਾਰਡ ਦਿਵਾਉਣ ਵਿੱਚ ਵੀ ਇਹਨਾਂ ਨੂੰ ਹਦਾਇਤਾਂ ਜਾਰੀ ਕਰਨ ਤਾਂ ਕਿ ਲੋਕਾਂ ਨੂੰ ਜਾਣਕਾਰੀ ਪ੍ਰਾਪਤ ਹੋ ਸਕੇ।